ਬਠਿੰਡਾ ਦੇ ਪਿੰਡ ਜੀਦਾ ਤੋਂ 400 ਗ੍ਰਾਮ ਹੈਰੋਇਨ ਸਮੇਤ ਤਿੰਨ ਨੂੰ ਕੀਤਾ ਗਿਆ ਗ੍ਰਿਫਤਾਰ। ਵੀਰਵਾਰ 3 ਵਜੇ ਕੀਤੀ ਗਈ ਡੀਐਸਪੀ ਇਨਵੈਸਟੀਗੇਸ਼ਨ ਵੱਲੋਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਪ੍ਰੈਸ ਕਾਨਫਰੰਸ। ਇਸ ਮੌਕੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਵੱਲੋਂ ਇੱਕ ਕਾਰ ਨੂੰ ਰੋਕਿਆ ਗਿਆ ਤੇ ਕਾਰ ਦੀ ਰੋਕ ਕੇ ਜਦ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ 400 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੇ ਕਾਰਵਾਈ ਕਰਦੇ ਹੋਏ ਸੀਆਈਏ 2 ਦੀ ਪਾਰਟੀ ਵੱਲੋਂ ਇਹਨਾਂ ਤਿੰਨਾਂ ਵਿਅਕਤੀਆਂ ਨੂੰ 400 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸ਼ਾਰਟ ਦੇ ਵਿੱਚ ਸਰ, ਕੱਲ੍ਹ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਆ, ਇਹ ਜੀਂਦ ਪਿੰਡ ਦੇ ਬੱਸ ਸਟੈਂਡ ਦੇ ਨੇੜੇ ਜਿਹੜੀ ਹੈਗੀ ਆ, ਇਹ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੀ ਸੀ, ਜੋ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀਆਂ ਹੈਗੀਆਂ ਨਸ਼ੇ ਦੇ ਕਾਬੂ ਪਾਉਣ ਦੀ ਮੁਹਿੰਮ ਦੇ ਤਹਿਤ ਗਈ ਸੀਗੀ। ਉੱਥੇ ਇਹਨਾਂ ਨੂੰ ਇੱਕ ਫਿਗੋ ਕਾਰ ਜਿਹੜੀ ਹੈਗੀ ਆ, ਜਿਹਦਾ ਨੰਬਰ DL 10 CF 2366 ਸੀਗਾ, ਉਹ ਸ਼ੱਕੀ ਹਾਲਤ 'ਚ ਖੜ੍ਹੀ ਮਿਲੀ ਸੀ, ਜਿਸ ਤਿੰਨ ਵਿਅਕਤੀ ਬੈਠੇ ਸੀ, ਇੱਕ ਡਰਾਈਵਰ ਸੀਟ ਤੇ, ਦੂਜਾ ਕੰਡਕਟਰ ਸੀਟ ਤੇ, ਇੱਕ ਬੈਕ ਸਾਈਡ ਤੇ। ਇਹਨਾਂ ਨੇ ਜਿਹਨਾਂ ਨੂੰ ਪੁੱਛਿਆ ਵੀ ਤਲਾਸ਼ੀ ਲੈਣੀ ਹੈ ਤੁਹਾਡੀ, ਤੁਹਾਡੇ ਕੋਲ ਇਹ ਕੀ ਹੈ, ਤੇ ਇਹਨਾਂ ਨੇ ਇਹਨਾਂ ਨੂੰ ਤਲਾਸ਼ੀ ਦੇਣ ਤੋਂ ਇਨਕਾਰ ਕੀਤਾ। ਜਿਸ ਸਬੰਧ ਦੇ ਵਿੱਚ ਇਹਨਾਂ ਨੇ ਮੈਨੂੰ ਕੰਟਰੋਲ ਰੂਮ ਰਾਹੀਂ ਸੂਚਿਤ ਕੀਤਾ ਵੀ ਸਰ, ਇੱਥੇ ਇੱਦਾਂ ਬੰਦੇ ਸਾਨੂੰ ਤਲਾਸ਼ੀ ਨਹੀਂ ਦੇ ਰਹੇ, ਤੁਸੀਂ ਇੱਥੇ ਮੌਕੇ ਤੇ ਆਓ। ਮੈਂ ਮੌਕੇ ਤੇ ਗਿਆ ਤਾਂ ਫਿਰ ਇਹਨਾਂ ਦੀ ਕੰਸੈਂਟ ਦੇ ਨਾਲ ਤਲਾਸ਼ੀ ਲਈ। ਜਿਹੜਾ ਇਹਨਾਂ ਕੋਲ ਗੇਅਰ ਬਾਕਸ ਦੇ ਅੱਗੇ ਬਕਸਾ ਹੁੰਦਾ ਛੋਟਾ ਖਾਨਾ, ਉਹਦੇ ਵਿੱਚ ਕੋਈ ਨਸ਼ੀਲਾ ਪਦਾਰਥ ਬਰਾਮਦ ਹੋਇਆ। ਜਦ ਉਹਨੂੰ ਖੋਲ੍ਹਿਆ ਤਾਂ ਉਹਦੇ ਵਿੱਚੋਂ ਅਸੀਂ ਦੇਖਿਆ ਕਿ ਜਿਹੜੀ ਹੀਰੋਇਨ ਸੀਗੀ, ਵਜ਼ਨ ਕਰਨ ਤੇ ਇਹ 400 ਗ੍ਰਾਮ ਹੋਈ ਹੈ।
ਪਹਿਲਾਂ ਵੀ ਮਾਮਲੇ ਦਰਜ ਨੇ ਜੀ ਇਹਨਾਂ ਦੇ?
ਇਹਦੇ ਤੇ ਸਰ, ਜਿਹੜਾ ਤਜਿੰਦਰ ਸਿੰਘ ਡਰਾਈਵਰ ਸੀਗਾ, ਉਹਦੇ ਤੇ 10 ਮਾਮਲੇ ਦਰਜ ਨੇ। ਜਿਹੜਾ ਪੰਕਜ ਛਾਬੜਾ ਹੈਗਾ, ਉਹਦੇ ਤੇ ਦੋ, ਤੇ ਜਿਹੜਾ ਮਨਪ੍ਰੀਤ ਆਫ ਮਨੀ ਹੈਗਾ, ਉਹਦੇ ਤੇ ਇੱਕ ਮਾਮਲਾ ਦਰਜ ਆ। ਇਹ ਸਾਰੇ ਮਾਮਲੇ ਪਹਿਲੇ ਇਹਨਾਂ ਤੇ ਲੁੱਟਾਂ ਖੋਹਾਂ ਦੇ, ਐਨਡੀਪੀਐਸ ਐਕਟ ਦੇ ਤੇ ਲੜਾਈ ਝਗੜੇ ਦੇ ਦਰਜ ਨੇ।
ਪਿੰਡ ਕਿਹੜਾ ਸੀ? ਕੋਈ ਫਿਰ ਦੱਸਿਓ ਪਿੰਡ ਜੀ, ਕਿਹੜਾ ਪਿੰਡ ਸੀ?
ਜੀਦਾ। ਜੀਦਾ ਜੀ।
ਕਿੰਨੀ ਕੁ ਉਮਰਾਂ ਦੇ ਨੇ?
ਇਹ 25 ਤੋਂ 28 ਸਾਲ ਦੇ ਵਿੱਚ ਵਿੱਚ ਨੇ।
ਕਾਰ ਇਹਨਾਂ ਦੀ ਆਪਣੀ ਹੈ ਜੀ ਕਿ ਕਾਰ?
ਨਹੀਂ, ਕਾਰ ਕਿਸੇ ਹੋਰ ਦੀ ਹੈ ਜੀ, ਕਾਰ ਕਿਸੇ ਹੋਰ ਦੀ।
ਕੀ ਕਰਦੇ ਆ ਜੀ?
ਕੰਮ ਸਰ ਇਹ ਜਿਹੜਾ ਹੈਗਾ ਵੀ ਆਪਣਾ ਸ਼ਾਰਟ ਬਿਜ਼ਨਸ ਹੀ ਕਰਦੇ ਆ ਕੋਈ, ਉਹਦਾ ਹਜੇ ਪੂਰਾ ਖੁਲਾਸਾ ਨਹੀਂ ਹੋਇਆ।
ਇਹ ਕੋਈ
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਨਸ਼ਾ ਪੱਤਾ ਵੀ ਕਰਦੇ ਕੋਈ ਕਿ ਵੈਸੇ ਹੀ?
ਹਾਂਜੀ, ਐਡਿਕਟ ਨੇ ਜੀ ਇਹ।